ਜ਼ਰੂਰਤ ਬਹੁਤ ਸਾਫ਼ ਹੈ ਜੀ। ਜਿੰਨੇ ਵੀ ਪਿੰਡਾਂ ਦੇ ਵਿੱਚ ਮੈਂ ਪਿਛਲੇ 6 ਮਹੀਨੇ ਗਿਆ, ਵੱਡੀਆਂ ਗੱਲਾਂ ਜਾਂ ਵੱਡੇ ਪ੍ਰੋਜੈਕਟ ਬੜੀ ਦੂਰ ਦੀ ਗੱਲ ਹੈ, ਸਾਡੇ ਪਿੰਡਾਂ ਦੇ ਲੋਕਾਂ ਦੇ ਤਾਂ ਪੈਨਸ਼ਨ ਦੇ, ਕੱਚੇ ਘਰਾਂ ਦੇ, ਆਯੁਸ਼ਮਾਨ ਯੋਜਨਾ ਦੇ, ਬੀਮੇ ਦੇ ਉਹੀ ਫਾਰਮ ਹੀ ਨਹੀਂ ਭਰੇ ਗਏ। ਕਿਸੇ ਵੀ ਪਿੰਡ ਨੂੰ ਤੁਸੀਂ ਫੜ ਲਓ, 50-100 ਬੰਦੇ ਤੁਹਾਡੇ ਖੜ੍ਹੇ ਖੜ੍ਹੇ ਹੀ ਆ ਜਾਣਗੇ ਕਿ ਸਾਡੇ ਫਾਰਮ ਜਾਂ ਤਾਂ ਭਰੇ ਨਹੀਂ ਗਏ ਜਾਂ ਅਸੀਂ ਭਰੇ ਸੀਗੇ, ਉਹ ਸਾਨੂੰ ਲੱਭ ਨਹੀਂ ਰਹੇ, ਕਿੱਥੇ ਗਏ, ਕਿਉਂ ਨਹੀਂ ਹੋਏ, ਉਹਨਾਂ ਕੋਲ ਕੋਈ ਜਵਾਬ ਨਹੀਂ ਹੈ। ਤਾਂ ਅਸੀਂ ਇੱਕ ਨਵੀਂ ਪਹਿਲ ਸ਼ੁਰੂ ਕੀਤੀ ਹੈ ਵੀ ਗੱਲਾਂ ਦਾ ਕੜਾਹ ਨਹੀਂ ਬਣਾਵਾਂਗੇ, ਲੋਕ ਸੇਵਾ ਕੇਂਦਰ ਖੋਲ੍ਹਾਂਗੇ ਪੂਰੇ ਹਲਕੇ ਦੇ ਵਿੱਚ। ਪਹਿਲਾਂ ਅਸੀਂ ਸੁਲਤਾਨਪੁਰ ਖੋਲ੍ਹਿਆ, ਦੂਜਾ ਅਸੀਂ ਡਕਾਲਾ ਖੋਲ੍ਹਿਆ ਅੱਜ, ਤੇ ਤੀਜਾ ਅਸੀਂ ਲਲੌਛੀ ਖੋਲ੍ਹ ਰਹੇ ਹਾਂ ਇੱਕ ਹਫ਼ਤੇ ਬਾਅਦ। ਇਹ ਲੋਕ ਸੇਵਾ ਕੇਂਦਰਾਂ ਦੇ ਵਿੱਚ ਐਵੇਂ ਦੀਆਂ 17 ਸਕੀਮਾਂ ਅਸੀਂ ਲੋਕਾਂ ਨੂੰ ਕਰਵਾਵਾਂਗੇ, ਉੱਥੇ ਹੀ ਉਹਨਾਂ ਦੇ ਫਾਰਮ ਭਰਾਵਾਂਗੇ, ਉੱਥੇ ਹੀ ਉਹਨਾਂ ਦੀ ਸਰਕਾਰੀ ਦਰਬਾਰੇ ਜਿਹੜੀ ਪਹੁੰਚ ਦੀ ਲੋੜ ਹੈ, ਉਹਨਾਂ ਦੀ ਜਿਹੜੇ ਐਫਰਟ ਦੀ ਲੋੜ ਹੈ, ਉਹ ਅਸੀਂ ਕਰਾਂਗੇ ਤੇ ਉਹ ਸਕੀਮਾਂ ਤੋਂ ਜੋ ਬਣਦਾ ਫਾਇਦਾ ਹੈ ਉਹਨਾਂ ਨੂੰ ਲੈ ਕੇ ਦੇਵਾਂਗੇ।
ਜੇ ਆਪਾਂ ਗੱਲ ਕਰੀਏ ਕਾਂਗਰਸ ਦੀ, ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਬਹੁਜਨ ਸਮਾਜ ਭਾਰਤੀ ਜਨਤਾ ਪਾਰਟੀ ਹੈ, ਇਹਨਾਂ ਦੇ ਵਰਕਰਸ ਆਲਰੇਡੀ ਲੋਕਾਂ ਤੱਕ ਪਹੁੰਚ ਕਰ ਰਹੇ ਨੇ। ਕੀ ਲੱਗਦਾ ਇਹਨਾਂ ਤੋਂ ਲੋਕ ਖੁਸ਼ ਨਹੀਂ ਹੈ?
ਮੈਂ ਆਪਣੇ MP ਤੇ MLA ਸਾਹਿਬ ਨੂੰ ਜੀ ਪਿਛਲੇ ਇੱਕ ਸਾਲ ਦੇ ਵਿੱਚ ਮੇਰੇ ਖਿਆਲ 20 ਪਿੰਡਾਂ ਦੇ ਵਿੱਚ ਵੀ ਨਹੀਂ ਦੇਖਿਆ, ਤੇ ਮੈਂ ਇੱਕ ਦਿਨ ਦੇ ਵਿੱਚ ਰੋਜ਼ 5 ਜਾਂ 7 ਪਿੰਡਾਂ ਦੇ ਵਿੱਚ ਵਿਚਰਦਾ। ਜੇ ਪਿੰਡਾਂ 'ਚ ਵਿਚਰਨ ਇਹ ਵੱਡੇ ਅਹੁਦੇਦਾਰ ਨੇ, MP ਨੇ, MLA ਨੇ, ਇਹਨਾਂ ਨਾਲ ਸਰਕਾਰੀ ਅਮਲਾ ਹੁੰਦਾ, ਤਾਂ ਮੇਰੇ ਖਿਆਲ ਜੋ ਚੀਜ਼ ਮੈਂ 20 ਦਿਨ 'ਚ ਕਰਨੀ ਹੈ, ਅਗਰ ਇਹ ਕਰਨਾ ਚਾਹਣ ਤਾਂ ਇਹ ਤਾਂ 5 ਦਿਨ 'ਚ ਹੀ ਕਰ ਲੈਣ। ਪਰ ਨੀਅਤ ਵੀ ਚਾਹੀਦੀ ਹੈ ਤੇ ਮਕਸਦ ਵੀ ਚਾਹੀਦਾ, ਉਹ ਨਹੀਂ ਹੈਗਾ ਆਪਣੇ ਲੀਡਰਾਂ ਕੋਲ।
ਤੁਹਾਡਾ ਜੇ ਆਪਾਂ ਪੋਲੀਟੀਕਲ ਫਿਊਚਰ ਦੇਖੀਏ ਜਾਂ ਤੁਹਾਡੀ ਸਮਾਜ ਸੇਵਾ ਜਦ ਪੋਲੀਟਿਕਸ ਦੇ ਵਿੱਚ ਕਨਵਰਟ ਹੁੰਦੀ ਹੈ ਤਾਂ ਕੀ ਐਫਰਟਸ ਨੇ ਤੁਹਾਡੇ ਵੱਲੋਂ?
ਹਲੇ ਤਾਂ ਜੀ ਸਾਡਾ ਪਿੰਡਾਂ ਦੇ ਕੰਮ ਕਰ ਰਹੇ ਹਾਂ ਤੇ ਪਿੰਡਾਂ ਦਾ ਇਲੈਕਸ਼ਨ ਆ ਰਿਹਾ ਜ਼ਿਲ੍ਹਾ ਪਰਿਸ਼ਦ ਦਾ, ਉਹਦੇ 'ਚ ਮੈਂ ਆਜ਼ਾਦ ਉਮੀਦਵਾਰ ਹਾਂ, ਕਿਸੇ ਪਾਰਟੀ ਨਾਲ ਮੇਰਾ ਫਿਲਹਾਲ ਕੋਈ ਸੰਬੰਧ ਨਹੀਂ ਹੈ। ਆਜ਼ਾਦ ਇਲੈਕਸ਼ਨ ਲੜਾਂਗਾ ਤੇ ਕੋਸ਼ਿਸ਼ ਕਰਾਂਗੇ ਵੀ ਹੱਥ 'ਚ ਸਰਕਾਰੀ ਡੰਡਾ ਆਵੇ ਤਾਂ ਕਿ ਪਿੰਡਾਂ ਦੇ ਜਿਹੜੇ ਬਣਦੇ ਹੱਕ ਹੈ ਉਹ ਜਲਦੀ ਦਵਾ ਸਕੀਏ।
ਜਿਵੇਂ ਕਿ ਤੁਸੀਂ ਦੱਸਿਆ ਤੁਹਾਡਾ ਪੋਲੀਟੀਕਲ ਬੈਕਗ੍ਰਾਉਂਡ ਹੈਗਾ, ਤੁਸੀਂ ਕਾਫੀ ਜ਼ਿਆਦਾ OSD ਰਹੇ ਉਹਨਾਂ ਦੇ ਤੇ ਤੁਸੀਂ ਬਹੁਤ ਸਾਰੀਆਂ ਇਲੈਕਸ਼ਨਸ ਲੜੀਆਂ ਲੜਾਈਆਂ ਨੇ, ਤੇ ਕੀ ਲੱਗਦਾ ਜਿਹੜਾ ਇੱਕ ਆਜ਼ਾਦ ਕੈਂਡੀਡੇਟ ਹੁੰਦਾ ਜਿੱਤਣ ਤੋਂ ਬਾਅਦ ਉਹਦਾ ਕਿੰਨਾ ਕੁ ਜ਼ਰੂਰੀ ਹੋ ਜਾਂਦਾ ਕਿ ਉਹ ਕਿਸੇ ਪਾਰਟੀ ਦੀ ਛਤਰ ਛਾਇਆ ਵਿੱਚ ਜਾਵੇ?
ਦੇਖੋ, ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਪਾਰਟੀ ਦਾ ਝੰਡਾ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਹਾਂ ਮੈਂ ਆਪਣੀ ਟੀਮ, ਮੇਰੇ ਭੈਣ ਭਰਾ, ਜਿੰਨੇ ਵੀ ਲੋਕ ਮੇਰੇ ਨਾਲ ਜੁੜੇ ਨੇ, ਮੇਰੇ ਦੋਸਤ ਮੇਰੇ ਜਿਹੜੇ ਅੱਜ ਵੀ ਆਏ ਆ, ਅਸੀਂ ਪੂਰਾ ਕਾਫਲਾ ਲੈ ਕੇ, ਜਦੋਂ ਵੀ ਮੈਂ ਪਾਰਟੀ ਜੁਆਇਨ ਕਰੂੰਗਾ ਉਹਨਾਂ ਦੀ ਸਲਾਹ ਮਸ਼ਵਰਾ ਦੇ ਨਾਲ ਹੀ ਕਰੂੰਗਾ।
ਕੁਝ ਜਿਹੜੇ ਇੱਥੇ ਅੱਜ ਤੁਹਾਡੇ ਨਾਲ ਪਬਲਿਕ ਜੁੜੀ ਆ ਉਹਨਾਂ ਦੇ ਸਵਾਲ ਸੀਗੇ ਵੀ ਜੇ ਅੱਜ ਤੁਸੀਂ ਇਹ ਯਾਤਰਾ ਕੱਢੀ ਆ ਇਹ ਕੰਟੀਨਿਊ ਰਹੂਗੀ, ਕਿਉਂਕਿ ਜਿਹੜੇ ਲੋਕ ਕਹਿੰਦੇ ਚਾਰ ਲੋਕ ਤੁਹਾਡੇ ਨਾਲ ਜੁੜਦੇ ਨੇ, 10 ਤੋੜਨ ਵਾਲੇ ਵੀ ਹੁੰਦੇ ਨੇ, ਕੀ ਲੱਗਦਾ ਲੋਕਾਂ ਨੂੰ ਜੋੜਨ ਲਈ?
ਅੱਜ ਅਸੀਂ ਯਾਤਰਾ ਕੱਢੀ ਹੈ ਜੀ ਗੱਡੀ ਦੇ ਵਿੱਚ, ਤੇ ਮੇਰੇ ਖਿਆਲ ਇਸ ਹਲਕੇ ਦੇ ਵਿੱਚ ਪਿਛਲੇ 50 ਸਾਲ ਵਿੱਚ ਕਿਸੇ ਨੇ ਪੈਦਲ ਯਾਤਰਾ ਨਹੀਂ ਕੱਢੀ ਹੋਏਗੀ। ਮੈਂ ਆਪਣੇ ਹਲਕੇ ਦੇ ਹਰ ਪਿੰਡ ਵਿੱਚ ਪੈਦਲ ਜਾਊਂਗਾ ਤੇ ਉਹਦੀ ਤਰੀਕ ਬਹੁਤ ਜਲਦੀ ਅਸੀਂ ਉਜਾਗਰ ਕਰਾਂਗੇ, ਬਹੁਤ ਜਲਦੀ ਦੱਸਾਂਗੇ।
ਤੁਹਾਡੇ ਮੁਤਾਬਕ ਕਿੰਨੇ ਕੁ ਪਿੰਡ ਰਹਿ ਗਏ ਜਿਨ੍ਹਾਂ ਨੂੰ ਤੁਸੀਂ ਹਲੇ ਜਿੱਥੇ ਤੁਸੀਂ ਯਾਤਰਾ ਕੱਢ ਕੇ ਜਾਣਾ ਜਾਂ ਲੋਕਾਂ ਦੇ ਨੂੰ ਮਿਲਣਾ ਉਹਨਾਂ ਨੂੰ?
ਅਸੀਂ ਹਲੇ ਸਿਰਫ 70 ਪਿੰਡ ਕਰ ਪਏ ਹਾਂ ਜੀ ਤੇ 125 ਪਿੰਡ ਆਪਣੇ ਹਲਕੇ ਦੇ ਨੇ।
ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ ਇਹ ਹਲਕੇ ਦੇ ਲੋਕਾਂ ਨੂੰ?
ਮੈਂ ਇਹ ਯਾਤਰਾ ਦਾ ਨਾਂ ਨੌਜਵਾਨ ਜਗਾਓ ਯਾਤਰਾ ਰੱਖਿਆ ਸੀ ਤੇ ਮੈਂ ਇਹੀ ਚਾਹੁੰਦਾ ਵੀ ਹਰ ਪਿੰਡ ਵਿੱਚੋਂ 5, 7, 10 ਨੌਜਵਾਨ ਆ ਕੇ ਸਾਡੇ ਨਾਲ ਜੁੜਨ। ਇਹਦਾ ਕੋਈ ਰਾਜਨੀਤੀ ਮੋਟਿਵ ਨਹੀਂ ਹੈ, ਕੋਈ ਰਾਜਨੀਤੀ ਨਹੀਂ ਕਰਨੀ। ਮੈਂ ਆਪ ਜਾ ਕੇ ਕਰੂੰਗਾ ਤਾਂ 125 ਪਿੰਡਾਂ 'ਚ ਸ਼ਾਇਦ ਮੈਨੂੰ ਇੱਕ ਸਾਲ ਲੱਗ ਜੇ ਉਹਨਾਂ ਦੇ ਕੰਮ ਕਰਵਾਉਣ ਦੇ ਵਿੱਚ, ਪਰ ਅਗਰ ਮੈਨੂੰ ਹਰ ਪਿੰਡ ਦੇ ਵਿੱਚ ਨੌਜਵਾਨ ਮੁੰਡੇ ਮਿਲ ਜਾਂਦੇ ਨੇ ਤਾਂ 5, 7, 10 ਮੁੰਡੇ ਸ਼ਾਇਦ 5 ਹਫ਼ਤਿਆਂ ਦੇ ਵਿੱਚ ਹੀ ਉਸ ਪਿੰਡ ਦੀਆਂ ਸਾਰੀਆਂ ਫਾਈਲਾਂ ਸਾਡੇ ਸੈਂਟਰ ਦੇ ਥਰੂ ਪ੍ਰੋਸੈਸ ਕਰਾ ਕੇ ਉਹਨਾਂ ਦੇ ਬਣਦੇ ਹੱਕ ਦਵਾ ਸਕਣਗੇ।
ਓਮ ਫਾਊਂਡੇਸ਼ਨ ਫਿਊਚਰ ਦੇ ਵਿੱਚ ਕੀ ਕਰਨ ਜਾ ਰਿਹਾ?
ਓਮ ਫਾਊਂਡੇਸ਼ਨ ਹਲੇ ਤਾਂ ਪਿੰਡ ਦੇ ਲੋਕਾਂ ਦੀ ਸੇਵਾ ਹੀ ਕਰੂਗੀ ਜੀ, ਜਦ ਤੱਕ ਪਿੰਡਾਂ ਦੇ ਵਿੱਚ ਆਪਣੇ ਮਸਲੇ ਹੈਗੇ ਨੇ ਓਮ ਫਾਊਂਡੇਸ਼ਨ ਪਿੰਡਾਂ ਦੇ ਕੰਮ ਹੀ ਕਰੂਗੀ। ਸਾਡਾ ਫਿਲਹਾਲ ਬਾਹਰ ਜਾਣ ਦਾ ਕੋਈ ਮੰਤਵ ਨਹੀਂ ਹੈ।
ਜੇ ਆਪਾਂ ਗੱਲ ਕਰੀਏ ਗਰਲਸ ਦੀ, ਤੁਸੀਂ ਕਿਹਾ ਵੀ ਲੜਕੀਆਂ ਨੂੰ ਸ਼ਾਦੀ ਦੇ ਮੌਕੇ ਤੁਸੀਂ ਸੇਵਾ ਕਰਦੇ ਹੋ ਜਾਂ ਰੁਜ਼ਗਾਰ ਮੁਹੱਈਆ ਕਰਨ ਦੀ ਕੋਸ਼ਿਸ਼ ਕਰਦੇ ਹੋ, ਕੀ ਲੱਗਦਾ ਵੀ ਜਿਹੜੇ ਸਰਕਾਰਾਂ ਵੱਲੋਂ ਚੱਲ ਰਹੀਆਂ ਸਕੀਮਾਂ ਕਿੰਨੀਆਂ ਕੁ ਸਫੀਸ਼ੀਐਂਟ ਹੈਗੀਆਂ?
ਸਰਕਾਰ ਬਣਨ ਤੋਂ ਪਹਿਲੇ ਹੁੰਦੀਆਂ ਨੇ ਜੀ ਸਕੀਮਾਂ, ਬਣਨ ਤੋਂ ਬਾਅਦ ਤਾਂ ਗੁੰਮ ਹੀ ਹੋ ਜਾਂਦੀਆਂ ਨੇ। ਅੱਜ ਜੇ ਕੱਚੇ ਘਰਾਂ ਦੀਆਂ ਸਕੀਮਾਂ ਆ ਰਹੀਆਂ ਤਾਂ ਕਿਸੇ ਵੀ ਪਿੰਡ 'ਚ ਪੁੱਛ ਲਓ, 50 ਬੰਦੇ ਆ ਜਾਣਗੇ, 20 ਬੰਦੇ ਆ ਜਾਣਗੇ ਕਿ ਸਾਨੂੰ ਨਹੀਂ ਮਿਲੀ। ਸਰਕਾਰਾਂ ਜੇ ਕਰ ਰਹੀਆਂ ਹੁੰਦੀਆਂ ਤਾਂ NGO ਅਤੇ ਟਰੱਸਟਾਂ ਨੂੰ ਲੋੜ ਕੀ ਸੀ?
ਜਿਹੜੇ ਲੋਕਾਂ ਨੇ ਅੱਜ ਤੁਹਾਨੂੰ ਸਹਿਯੋਗ ਦਿੱਤਾ ਹੈ, ਉਹਨਾਂ ਵਾਸਤੇ ਸਪੈਸ਼ਲ ਸ਼ਬਦ?
ਮੈਂ ਬਾਹਰ ਖੜ੍ਹੇ ਹੋ ਕੇ ਸਭ ਨੂੰ ਕਿਹਾ ਕਿ ਮੈਂ ਜਿੰਨੀ ਉਮੀਦ ਮੈਨੂੰ ਤੁਹਾਡੇ ਤੋਂ ਸੀਗੀ, ਤੁਸੀਂ ਉਸ ਨਾਲੋਂ 10 ਗੁਣਾ ਮੇਰਾ ਸਾਥ ਦਿੱਤਾ। ਅੱਜ ਸਭ ਖੜ੍ਹੇ ਹੋ ਕੇ ਮੇਰੇ ਨਾਲ ਧੁੱਪ ਦੇ ਵਿੱਚ ਪੈਦਲ ਆਏ ਨੇ, ਖੜ੍ਹੇ ਹੋ ਕੇ ਆਏ ਨੇ ਅਤੇ ਮੈਂ ਵੀ ਪੂਰੀ ਕੋਸ਼ਿਸ਼ ਕਰੂੰਗਾ ਕਿ ਮੈਂ ਇਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰਾਂ।
ਠੀਕ ਹੈ।